ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਹੁਣ ਕਿਸਾਨ ਭਰਾਵੋ, ਪੂਰੇ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਵਾਢੀ ਸ਼ੁਰੂ ਹੋ ਗਈ ਹੈ, ਅਗੇਤੇ ਝੋਨੇ ਜਿਹੜੇ ਵੱਢੇ ਜਾ ਚੁੱਕੇ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ PR 126 ਝੋਨੇ ਦੀ ਜਿਹੜੀ ਵਾਢੀ ਸ਼ੁਰੂ ਹੋਈ ਹੈ ਤੇ ਕੀ ਕੀ ਜਿਹੜਾ ਝੋਨੇ ਦਾ ਝਾੜ ਨਿਕਲ ਰਿਹਾ, ਕਿੰਨੇ ਕੁ ਕੁਆਂਟਲ ਤੱਕ ਜਿਹੜੀ ਇਸ ਵਾਰ PR 126 ਝੋਨਾ ਨਿਕਲ ਰਿਹਾ ਹੈ। ਤੇ ਇਸ ਵਾਰ ਜਿਹੜਾ ਝੋਨੇ ਦਾ ਝਾੜ ਹੈ ਬੱਲੇ ਬੱਲੇ ਹੈ ਜਾਂ ਫਿਰ ਥੱਲੇ ਥੱਲੇ ਹੈ, ਪੂਰੀ ਆਪਾਂ ਤੁਹਾਨੂੰ ਸੱਚਾਈ ਦੱਸਾਂਗੇ, ਕਿਉਂਕਿ ਕੋਈ ਵੀ ਆਪਾਂ ਝੂਠ ਨਹੀਂ, ਗੱਪ ਨਹੀਂ ਮਾਰਨੀ, ਕਿਉਂਕਿ ਤੁਸੀਂ ਹੋਰ ਵੀਡੀਓ ਦੇ ਵਿੱਚ ਦੇਖਿਆ ਹੋਵੇਗਾ ਲੋਕ ਗੱਪ ਬਹੁਤ ਮਾਰਦੇ ਆ, ਪਰ ਆਪਾਂ ਤੁਹਾਨੂੰ ਜਿਹੜਾ ਸਹੀ ਝਾੜ ਹੈ, ਜਿਹੜਾ ਕਿਸਾਨਾਂ ਵੱਲੋਂ ਜਿਹੜਾ ਆਪਣੇ ਤੱਕ ਰਿਪੋਰਟ ਪਹੁੰਚੀ ਹੈ ਅਲੱਗ-ਅਲੱਗ ਇਲਾਕਿਆਂ ਦੇ ਵਿੱਚ PR 126 ਝੋਨੇ ਦਾ 10 ਜੂਨ ਤੋਂ ਲੈ ਕੇ ਜਿਹੜੇ ਝੋਨੇ ਦੀ ਲੁਆਈ ਸ਼ੁਰੂ ਹੋਈ ਤੀ, 25 ਜੂਨ ਤੱਕ ਜਿਹੜਾ ਝੋਨਾ ਲੱਗਿਆ ਸੀ, ਉਹਦਾ ਆਪਾਂ ਤੁਹਾਡੇ ਨਾਲ ਜਿਹੜਾ ਝਾੜ ਆਪਾਂ ਸਾਂਝਾ ਕਰਾਂਗੇ ਵੀ ਕਿੰਨਾ ਕੁ ਜਿਹੜਾ ਝਾੜ ਇਸ ਵਾਰ ਨਿਕਲ ਰਿਹਾ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਇਸ ਵਾਰ ਜਿਹੜੇ ਝੋਨੇ ਦੇ ਝਾੜ ਹੈ ਬਹੁਤੇ ਚੰਗੇ ਨਹੀਂ ਆ ਰਹੇ ਝਾੜ। ਇਸ ਵਾਰ ਜਿਹੜੇ ਅਲੱਗ-ਅਲੱਗ ਜਿਹੜੇ ਝਾੜ ਆ ਰਹੇ ਆ, ਮਾੜੇ ਝਾੜ ਵੀ ਆ ਰਹੇ ਨੇ, ਚੰਗੇ ਝਾੜ ਵੀ ਆ ਰਹੇ ਹੈ ਤੇ ਗਵਲਾ ਮੇਚ ਦੇ ਵਿੱਚ ਵੀ ਆ ਰਿਹਾ। ਤੇ ਜਿਹੜੀ ਹੁਣ ਅਗੇਤੀ PR 126 ਝੋਨੇ ਦੀ ਵਾਢੀ ਹੋਈ ਹੈ ਜੀ, ਪਹਿਲਾਂ ਆਪਾਂ ਰੋਪੜ ਜ਼ਿਲ੍ਹੇ ਦੀ ਆਪਾਂ ਗੱਲ ਕਰਦੇ ਹਾਂ, ਉੱਥੇ ਜਿਹੜਾ ਕਿਸਾਨਾਂ ਵੱਲੋਂ ਜਿਹੜੀ PR 126 ਝੋਨੇ ਦੀ ਵਾਢੀ ਕੀਤੀ ਗਈ ਹੈ, 10 ਜੂਨ ਦੀ ਲੁਆਈ ਸੀ ਤੇ ਉਹਨਾਂ ਦੇ ਜਿਹੜਾ 22 ਤੋਂ 23 ਕੁਆਂਟਲ ਦਾ ਜਿਹੜਾ PR 126 ਝੋਨੇ ਦਾ ਅਗੇਤੇ ਦਾ ਝਾੜ ਆਇਆ ਹੈ। ਤੇ ਉੱਥੇ ਹੀ ਜਿਹੜਾ ਰੋਪੜ ਏਰੀਏ ਦੇ ਵਿੱਚ ਹੀ ਜਿਹੜਾ ਕਿਸਾਨ ਨੇ 20 ਜੂਨ ਨੂੰ ਝੋਨੇ ਦੀ ਲੁਆਈ ਕੀਤੀ ਸੀ, ਉਹਦੀ ਜਿਹੜੀ PR 126 ਝੋਨੇ ਦੀ ਵਾਢੀ ਕੀਤੀ ਹੈ, ਉਸ ਦਾ ਜਿਹੜਾ ਝਾੜ ਹੈ ਜੀ 25 ਕੁਆਂਟਲ ਤੋਂ ਲੈ ਕੇ 26 ਕੁ ਕੁਆਂਟਲ ਤੱਕ ਜਿਹੜੀ ਐਵਰੇਜ ਜਿਹੜੀ ਝੋਨੇ ਦੇ ਝਾੜ ਦੀ ਆਈ ਹੈ। ਤੇ ਅਮਲੋਹ ਏਰੀਏ ਦੇ ਵਿੱਚ ਵੀ PR 100 ਅਗੇਤੇ ਝੋਨੇ ਨੇ ਜਿਹੜਾ 22 ਤੋਂ 25 ਕੁਆਂਟਲ ਤੱਕ ਜਿਹੜਾ ਝਾੜ ਜ਼ਿਮੀਂਦਾਰ ਭਰਾਵਾਂ ਦੇ ਆਇਆ ਏ। ਤੇ ਵਿੱਚ ਵਿੱਚ ਕਈ ਖੇਤਾਂ ਦੇ ਵਿੱਚ ਜਿਹੜਾ PR 126 ਝੋਨੇ ਦਾ 28 ਤੋਂ 30 ਕੁਆਂਟਲ ਤੱਕ ਵੀ ਜਿਹੜਾ ਝਾੜ ਆਇਆ ਏ। ਤੇ ਇਸੇ ਤਰੀਕੇ ਨਾਲ ਆਪਾਂ ਜੇ ਅਮਲੋਹ ਏਰੀਏ ਤੋਂ ਬਾਅਦ ਹੁਣ ਮਲੇਰਕੋਟਲੇ ਏਰੀਏ ਦੀ ਗੱਲ ਕਰੀਏ, ਉੱਥੇ ਵੀ ਜਿਹੜਾ 25 ਕੁ ਕੁਆਂਟਲ ਜਿਹੜਾ ਅਗੇਤੀ PR 126 ਝੋਨੇ ਦਾ ਝਾੜ ਜਿਹੜਾ ਆ ਰਿਹਾ ਏ। ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ 25 ਤੋਂ 26 ਕੁਆਂਟਲ ਜਿਹੜੀ PR 126 ਝੋਨੇ ਨੇ ਜਿਹੜੀ ਐਵਰੇਜ ਪਾਈ ਹੈ ਸਾਰੇ ਖੇਤਾਂ ਦੇ ਵਿੱਚੋਂ। ਤੇ ਹੁਣ ਗੱਲ ਕਿਸਾਨ ਭਰਾਵੋ ਇੱਥੇ ਮੁੱਕਦੀ ਹੈ ਵੀ ਜਿਹੜਾ PR 126 ਝੋਨੇ ਦਾ ਝਾੜ ਹੈ, ਆਪਾਂ ਗੱਪ ਆਪਾਂ ਬੇਸ਼ੱਕ ਮਾਰੀ ਜਾਈਏ ਜੀ, ਮੈਂ 32 ਕੁਆਂਟਲ, 33 ਕੁਆਂਟਲ, ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਜਿਹੜੇ ਅਗੇਤੇ ਝੋਨੇ ਦੀ ਐਵਰੇਜ PR 126 ਦੀ ਆਈ ਹੈ, ਉਹ 25 ਕੁ ਕੁਆਂਟਲ ਤੱਕ, 25-26 ਕੁਆਂਟਲ ਜਿਹੜੀ ਆਮ ਜਿਹੜਾ ਸਾਰੇ ਇਲਾਕਿਆਂ ਦੇ ਵਿੱਚ ਅਗੇਤੀ PR 126 ਝੋਨੇ ਦਾ ਝਾੜ ਨਿਕਲ ਰਿਹਾ। ਕੋਈ ਖੇਤ ਹੋ ਸਕਦਾ ਜਾਂ ਤਕੜਾ ਖੇਤ ਹੋਵੇ, ਆਪਾਂ ਸੇਵਾ ਵੱਧ ਕੀਤੀ ਹੋਵੇ, ਉੱਥੇ 28 ਕੁ ਕੁਆਂਟਲ ਤੱਕ ਜਿਹੜੀ PR 126 ਜਾ ਸਕਦੀ ਹੈ। ਅਤੇ ਮੈਂ ਐਵੇਂ ਨਹੀਂ ਤੁਹਾਨੂੰ ਕਹਿੰਦਾ, ਜਿਹੜੀ 25 ਜੂਨ ਦੀ ਲਵਾਈ ਕੀਤੀ ਗਈ ਹੈ ਝੋਨੇ ਦੀ, ਉਸ ਦਾ ਝਾੜ 32-33 ਕੁਆਂਟਲ ਵੀ ਆਇਆ ਏ, ਪਰ ਬਹੁਤ ਥੋੜ੍ਹੇ ਏਰੀਆ ਦੇ ਵਿੱਚ, ਥੋੜ੍ਹੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਝਾੜ ਆਇਆ ਏ। ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਸਾਰੇ ਕਿਸਾਨਾਂ ਦੀ ਗੱਲ ਕਰੀਏ, ਤਾਂ ਅਗੇਤੇ ਝੋਨੇ ਦੀ 25 ਤੋਂ 26 ਕੁਆਂਟਲ ਦੀ ਜਿਹੜੀ ਐਵਰੇਜ ਪੈ ਰਹੀ ਹੈ, ਕਿਉਂਕਿ ਇਸ ਵਾਰ ਜਿਹੜੀ PR 126 ਸਾਰੇ ਝੋਨਿਆਂ ਦਾ ਜਿਹੜਾ ਮੀਂਹ ਦੇ ਵਿੱਚ ਵੀ ਨਿਸਾਰਾ ਹੋਇਆ ਸੀ ਅਤੇ ਅਗੇਤਾ ਝੋਨਾ ਆਪਾਂ ਹਰ ਸਾਲ ਦੇਖਿਆ ਵੀ ਜਿਹੜਾ ਝਾੜ ਘੱਟ ਦਿੰਦਾ, ਕਿਉਂਕਿ ਗਰਮੀ ਵੱਧ ਪੈਣ ਦੇ ਕਾਰਨ ਫਟਾਰਾ ਵੀ ਪਹਿਲਾਂ ਘੱਟ ਕਰਦਾ ਏ ਅਤੇ ਬਾਅਦ ਦੇ ਵਿੱਚ ਜਿਹੜਾ ਦਾਣਾ ਵੀ ਪ੍ਰੋਪਰ ਜਿਹੜਾ ਵਜ਼ਨਦਾਰ ਨਹੀਂ ਬਣਦਾ। ਅਤੇ ਜਿੱਥੇ ਤੱਕ ਆਪਾਂ ਨੂੰ ਉਮੀਦ ਹੈ, ਕਿਉਂਕਿ ਜੁਲਾਈ ਮਹੀਨੇ ਦੇ ਵਿੱਚ ਜਿਹੜੇ ਝੋਨੇ ਲੱਗੇ ਸੀ PR 126, ਉਹਨਾਂ ਝੋਨਿਆਂ ਦੇ ਵਿੱਚ ਜਿਹੜੀ ਡੋਡੀ ਰੋਗ ਦੀ ਸਭ ਤੋਂ ਵੱਧ ਜਿਹੜੀ ਸਮੱਸਿਆ ਆਈ ਹੈ, ਕਿਉਂਕਿ ਲੇਟ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਹਲਦੀ ਨੇ ਨੁਕਸਾਨ ਕੀਤਾ, 50-50% ਜਿਹੜੀ ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ। ਅਤੇ ਜਿੱਥੇ ਤੱਕ ਕਿਸਾਨ ਭਰਾਵੋ ਆਪਣਾ ਹਿਸਾਬ ਹੈ ਵੀ ਜਿਹੜੇ ਝੋਨੇ ਜੂਨ ਮਹੀਨੇ ਦੇ ਐਂਡਲੇ ਹਫਤੇ ਦੇ ਵਿੱਚ PR 126 ਝੋਨਾ ਲੱਗਿਆ ਏ, ਉਹ ਝੋਨਾ ਜਿਹੜਾ ਪੂਰਾ ਟੋਪ ਦਾ ਝਾੜ ਦਊਗਾ। ਆਪਾਂ ਕਹਿ ਸਕਦੇ ਵੀ ਅਗੇਤੇ ਅਤੇ ਪਛੇਤੇ ਝੋਨਿਆਂ ਨਾਲੋਂ ਜਿਹੜਾ ਗਬਲੇ ਦਾ ਜਿਹੜਾ ਝਾੜ ਸਭ ਤੋਂ ਵੱਧ ਰਹੂਗਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਤੁਸੀਂ PR 126 ਝੋਨਾ ਵੱਢ ਲਿਆ ਜਾਂ ਫਿਰ ਨਹੀਂ, ਤੁਹਾਡੇ ਜਿਹੜਾ ਕਿੰਨਾ ਝਾੜ ਆਇਆ ਏ, ਕਿੰਨੀ ਕੁ ਤਰੀਕ ਨੂੰ ਜਿਹੜੀ ਤੁਸੀਂ ਝੋਨੇ ਦੀ ਲਵਾਈ ਕੀਤੀ ਸੀ ਅਤੇ ਕਿੰਨਾ ਤੁਹਾਡੇ ਜਿਹੜਾ ਝਾੜ ਆਇਆ ਏ। ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।